ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ। ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ ਸੰਸਾਰ ਦੇ ਵਿੱਚ, ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ। ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ, ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ।
ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ। ਸੰਸਾਰ ਦੇ ਵਿੱਚ ਜ਼ਿੰਦਗੀ ਕਿਵੇਂ ਚੜ੍ਹਦੀ ਕਲਾ 'ਚ ਬਤੀਤ ਹੁੰਦੀ ਹੈ, ਸੱਚੇ ਮਾਰਗ ਚੱਲਦਿਆਂ। ਉਸਤਤ ਕਰੇ ਜਹਾਨ ਜਦੋਂ ਸੱਚੇ ਰਾਹ ਦੇ ਪਾਂਧੀ ਬਣਾਂਗੇ।